ਬਲਕਾਰ ਸਿੱਧੂ ਤੇ ਹੋ ਸਕਦਾ ਗਾ ਜਲਦੀ ਪਰਚਾ ਦਰਜ। ਬਲਕਾਰ ਸਿੱਧੂ ਤੋਂ ਜਿਹੜਾ ਉਹਦਾ ਅਹੁਦਾ ਵੀ ਖੋਇਆ ਜਾ ਸਕਦਾ ਜਾ ਸਕਦੀ ਆ, ਉਹਦੀ ਐਮਐਲਏ ਦੀ ਜਿਹੜੀ ਸੀਟ ਆ ਉਹ ਵੀ ਜਿਹੜੀ ਖੋਈ ਜਾ ਸਕਦੀ ਆ। ਜਿਹੜਾ ਕਿ ਬਲਕਾਰ ਸਿੱਧੂ ਤੇ ਵੱਡਾ ਐਕਸ਼ਨ ਹੋ ਸਕਦਾ ਗਾ। ਆਉਣ ਵਾਲੇ ਦਿਨਾਂ 'ਚ ਬਲਕਾਰ ਸਿੱਧੂ ਤੇ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਭਗਵੰਤ ਮਾਨ ਇੱਥੇ ਐਕਸ਼ਨ ਲੈਣ ਜਾ ਰਿਹਾ ਗਾ। ਵੱਡੀ ਖਬਰ ਤੁਹਾਡੇ ਨਾਲ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ, ਤੁਸੀਂ ਇਸ ਵੀਡੀਓ ਨੂੰ ਅੱਗੇ ਤੇ ਅੱਗੇ ਸ਼ੇਅਰ ਕਰ ਦੇਣਾ। ਪਹਿਲਾਂ ਤੁਹਾਨੂੰ ਮੈਂ ਬਲਕਾਰ ਸਿੱਧੂ ਦੀ ਵੀਡੀਓ ਵੀ ਸੁਣਾਉਣਾ ਗਾ, ਉਹਦੇ ਵਿੱਚ ਕੀ ਕਹਿ ਰਹੇ ਆ ਬਲਕਾਰ ਸਿੱਧੂ ਦੀ ਵੀਡੀਓ, ਤੁਸੀਂ ਉਹ ਵੀ ਸੁਣੋ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਬਲਕਾਰ ਸਿੱਧੂ ਬਾਰੇ। ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਗਾ ਕਿ ਬਲਕਾਰ ਸਿੱਧੂ ਕੋ ਜੋ ਐਮਐਲਏ ਆ, ਐਮਐਲਏ ਬਣਨ ਤੋਂ ਬਾਅਦ ਉਹਨਾਂ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਉਹ ਤੁਹਾਡੇ ਸਾਹਮਣੇ ਆ। ਮੈਂ ਤੁਹਾਨੂੰ ਕਈ ਇਹੋ ਜਿਹੇ ਮੁੱਦੇ ਸੁਣਾਉਂਗਾ। ਹੁਣ ਬਲਕਾਰ ਸਿੱਧੂ ਨੇ ਜਿਹੜੀਆਂ ਮੁਸ਼ਕਲਾਂ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬਲਕਾਰ ਸਿੱਧੂ ਦੀ ਇੱਕ ਆਡੀਓ ਜਿਹੜੀ ਆ ਉਹ ਵਾਇਰਲ ਹੁੰਦੀ ਆ। ਉਸ ਆਡੀਓ ਦੇ ਵਿੱਚ ਜਿੱਥੇ ਕਿ ਹੱਦਾਂ ਪਾਰ ਕਰ ਦਿੱਤੀਆਂ ਬੇਸ਼ਰਮੀ ਦੀਆਂ। ਆਪਾਂ ਹਰੇਕ ਨੂੰ ਕਹਿੰਦੇ ਆ ਕਿ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ, ਪਰ ਉੱਥੇ ਹੀ ਜਿਹੜਾ ਕਿ ਬਲਕਾਰ ਸਿੱਧੂ ਨੇ ਆਪਣੇ ਹੀ ਵਰਕਰਾਂ ਦੀਆਂ ਧੀਆਂ ਭੈਣਾਂ ਨੂੰ ਕਿਹਾ ਗਾ ਕਿ ਲੋਕ ਮੇਰੇ ਦਫ਼ਤਰ ਦੇ ਵਿੱਚ ਆਪਣੇ ਘਰ ਵਾਲਿਆਂ ਨੂੰ ਛੱਡ ਜਾਂਦੇ ਆ, ਤੇ ਉਹ ਜਾਣੀ ਕਿ ਇੱਥੋਂ ਤੱਕ ਗਰਕ ਚੁੱਕਿਆ ਕਿ ਜਿਹੜੀਆਂ ਲੇਡੀਜ਼ ਜਾਂਦੀਆਂ ਨੇ, ਜਿਹੜੀ ਕੋਈ ਹੋਰ ਲੇਡੀਜ਼ ਜਾਊਗੀ, ਆਮ ਧੀ ਭੈਣ ਜਾਊਗੀ, ਕਿ ਉਹ ਸੁਰੱਖਿਆ ਮਹਿਸੂਸ ਕਰੂਗੀ? ਇੱਥੋਂ ਤੱਕ ਕਿ ਜਿੱਥੇ ਕਿ ਬਲਕਾਰ ਸਿੱਧੂ ਨੇ ਪੱਤਰਕਾਰ ਤੇ ਜਿਸ ਦੀ ਆਡੀਓ ਵਾਇਰਲ ਆ, ਵਰਕਰ ਆ ਜਿਹੜਾ, ਉਹਦੇ ਨਾਲ ਗੱਲਬਾਤ ਕੀਤੀ ਸੀ, ਪਰਚਾ ਦਰਜ ਕੀਤਾ ਗਾ। ਪਰ ਹੁਣ ਬਲਕਾਰ ਸਿੱਧੂ ਦੀਆਂ ਖੁਦ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬਲਕਾਰ ਸਿੱਧੂ ਤੇ ਪਰਚਾ ਦਰਜ ਹੋਣ ਜਾ ਰਿਹਾ ਹੈਗਾ। ਉਸ ਤੋਂ ਪਹਿਲਾਂ ਤੁਹਾਨੂੰ ਵੀਡੀਓ ਸੁਣਾਉਂਦਾ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਸਾਰੀ। ਵੀਡੀਓ ਨੂੰ ਧਿਆਨ ਦੇ ਨਾਲ ਸੁਣੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤੁਸੀਂ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਬੜਾ ਇੱਕ ਅਹਿਮ ਮੁੱਦਾ ਗਾ, ਬੜਾ ਗੰਭੀਰ ਮੁੱਦਾ ਗਾ, ਸਾਡੀਆਂ ਮਾਵਾਂ ਤੇ ਭੈਣਾਂ ਦੇ ਨਾਲ ਜੁੜਿਆ ਮੁੱਦਾ ਗਾ। ਤੇ ਇਹ ਵੀਡੀਓ ਤੁਹਾਨੂੰ ਪਹਿਲਾਂ ਸੁਣਾਉਣੇ, ਪਹਿਲਾਂ ਇਹ ਵੀਡੀਓ ਸੁਣੋ ਤੇ ਫਿਰ ਇੱਕ ਆਡੀਓ ਸੁਣਾਉਣਾ। ਉਸ ਤੋਂ ਬਾਅਦ ਤੁਹਾਨੂੰ ਤੁਹਾਨੂੰ ਉਹ ਆਡੀਓ ਸੁਣ ਕੇ ਜਿਹੜਾ ਅੱਜ ਬਲਕਾਰ ਸਿੱਧੂ ਦੇ ਗੁੰਡਿਆਂ ਵੱਲੋਂ ਜਿਹੜੇ ਕਿ ਧਮਕੀ ਦਿੱਤੀ ਜਾ ਰਹੀ ਹੈ ਪੱਤਰਕਾਰਾਂ ਨੂੰ, ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਪਹਿਲਾਂ ਵੀਡੀਓ ਸੁਣ ਲਓ ਵੀ ਕੀ ਕਹਿੰਦਾ ਹੈਗਾ।
ਤਾਂ ਜਦੋਂ ਤੀਲਾ ਤੀਲਾ ਹੋ ਗਿਆ, ਜਿਹੜਾ ਕਹਿੰਦਾ ਨਾ ਜੀ ਪੰਜਾਬ ਦੇ
ਇੱਕ ਤਾਂ ਕੋਈ ਬੱਸ ਨਹੀਂ ਆਉਂਦੀ ਹੈ।
ਮਾਫ ਕਰਨ।
ਸਫਾਈ ਕਰਾ। ਇਹ ਝਾੜੂ ਤਾਂ ਜਦੋਂ ਤੀਲਾ ਤੀਲਾ ਹੋ ਗਿਆ, ਜਿਹੜਾ ਕਹਿੰਦਾ ਨਾ ਜੀ ਪੰਜਾਬ ਦੇ ਵਿੱਚ ਸਫਾਈ ਕਰਾਂਗੇ, ਇਹ ਝਾੜੂ ਨੇ ਤਾਂ ਆਪ ਹੀ ਗੰਦ ਪਾ ਦੇਣਾ। ਆਪਾਂ ਨਿੱਕੇ ਹੁੰਦੇ ਬੇਬੇ ਵਰਗੀਆਂ ਆਪਣਾ ਝਾੜੂ ਲਾਉਂਦੀਆਂ, ਸਫਾਈ ਕਰਦੇ, ਜਿੱਦੇ ਖਿੱਲਰ ਜਾਂਦਾ ਸੀ ਵਿਹੜੇ 'ਚ, ਫਿਰ ਉਹੀ ਇਕੱਠਾ ਕਰਨਾ ਔਖਾ ਹੋ ਜਾਂਦਾ ਸੀ। ਇਹ ਪੰਜਾਬੀ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀ ਇਹਨਾਂ ਦੇ ਵਿੱਚ ਜਿਹੜੇ ਆਏ ਹੋਏ ਆ ਦਿੱਲੀ ਬਿਹਾਰ ਤੋਂ, ਯੂਪੀ ਤੋਂ, ਆਪ ਨੇਤਾ, ਉਹ ਕਬਜ਼ਾ ਕਰਨਾ ਚਾਹੁੰਦੇ ਆ ਪੰਜਾਬ ਤੇ। ਇਹ ਕਬਜ਼ਾ ਨਾ ਹੋਣ ਦਿਓ, ਕਿਉਂਕਿ ਇਹ ਪਹਿਲੀਆਂ ਸਰਕਾਰ, ਇਹ ਝਾੜੂ ਤਾਂ ਜਦੋਂ ਤੀਲਾ ਤੀਲਾ ਹੋ ਗਿਆ, ਜਿਹੜਾ ਕਹਿੰਦਾ ਨਾ ਜੀ ਪੰਜਾਬ ਦੇ ਵਿੱਚ ਸਫਾਈ ਕਰਾਂਗੇ, ਇਹ ਝਾੜੂ ਨੇ ਤਾਂ ਆਪ ਹੀ ਗੰਦ ਪਾ ਦੇਣਾ। ਆਪਾਂ ਨਿੱਕੇ ਹੁੰਦੇ ਬੇਬੇ ਵਰਗੀਆਂ ਆਪਣਾ ਝਾੜੂ ਲਾਉਂਦੀਆਂ, ਸਫਾਈ ਕਰਦੇ, ਜਿੱਦੇ ਖਿੱਲਰ ਜਾਂਦਾ ਸੀ ਵਿਹੜੇ 'ਚ, ਫਿਰ ਉਹੀ ਇਕੱਠਾ ਕਰਨਾ ਔਖਾ ਹੋ ਜਾਂਦਾ ਸੀ। ਇਹ ਪੰਜਾਬੀ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀ ਇਹਨਾਂ ਦੇ ਵਿੱਚ ਜਿਹੜੇ ਆਏ ਹੋਏ ਆ ਦਿੱਲੀ ਬਿਹਾਰ ਤੋਂ, ਯੂਪੀ ਤੋਂ, ਆਪ ਨੇਤਾ, ਉਹ ਕਬਜ਼ਾ ਕਰਨਾ ਚਾਹੁੰਦੇ ਆ ਪੰਜਾਬ ਤੇ। ਇਹ ਕਬਜ਼ਾ ਨਾ ਹੋਣ ਦਿਓ, ਕਿਉਂਕਿ ਇਹ
ਇਸ ਵੀਡੀਓ ਨੂੰ ਜਿਹੜੀ ਤਰਸੱਲੀ ਮਚਾ ਕੇ ਰੱਖ ਦਿੱਤੀ, ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਆ। ਤੁਸੀਂ ਵੀਡੀਓ ਸੁਣ ਲਈ ਆ ਕਿ ਕੀ ਭਗਵੰਤ ਮਾਨ ਤੇ ਜਿਹੜਾ ਕਿ ਪੰਜਾਬ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਕਬਜ਼ਾ ਕਰਨਾ ਚਾਹੁੰਦੀ ਆਮ ਆਦਮੀ ਪਾਰਟੀ ਦੇ ਉੱਪਰ, ਰਾਜ ਕਰਨਾ ਚਾਹੁੰਦੀ ਹੈ ਦਿੱਲੀ ਤੇ। ਬਲਕਾਰ ਸਿੱਧੂ ਨੇ ਵੱਡੇ ਖੁਲਾਸੇ ਪਹਿਲਾਂ ਹੀ ਕਰ ਦਿੱਤੇ ਸਨ ਕਿ ਆਮ ਆਦਮੀ ਪਾਰਟੀ ਦੇ ਦਿੱਲੀ ਤੇ ਬਿਹਾਰ ਦੇ ਕਿਹਾਗਾ ਕਿ ਚੱਲ ਆ ਰਹੇ ਨੇ। ਤੁਹਾਨੂੰ ਇਹ ਵੀਡੀਓ ਸੁਣਾ ਦਿੱਤੀ ਆ, ਜਿਸ ਆਡੀਓ ਦੇ ਵਿੱਚ ਇਹਨੇ ਭੱਦੀ ਸ਼ਬਦਾਵਲੀ ਵਰਤੀ ਆ, ਜਿੱਥੇ ਕਿ ਪੰਜਾਬੀਆਂ ਦਾ ਸਿਰ ਨੀਵਾਂ ਕੀਤਾ, ਜਿੱਥੇ ਕਿ ਆਮ ਆਦਮੀ ਪਾਰਟੀ ਦਾ ਸਿਰ ਨੀਵਾਂ ਕੀਤਾ, ਜਿੱਥੇ ਕਿ ਭਗਵੰਤ ਮਾਨ ਦਾ ਸਿਰ ਨੀਵਾਂ ਕੀਤਾ, ਉੱਥੇ ਸਾਡੀਆਂ ਧੀਆਂ ਭੈਣਾਂ, ਮਾਵਾਂ ਤੇ ਭੈਣਾਂ ਨੂੰ ਜਿਹੜੇ ਇਹੋ ਜਿਹੇ ਜਿਹੜੇ ਮਾੜੇ ਸ਼ਬਦ ਬੋਲੇ ਨੇ, ਉਹ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇੱਥੋਂ ਤਾਂ ਇੱਥੋਂ ਇੱਕ ਇਹਦੀ ਵੀਡੀਓ ਹੋਰ ਆ ਜਿਹੜੀ ਵਾਇਰਲ ਹੋ ਰਹੀ ਆ, ਉਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ, ਜੋ ਕਿ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਨੂੰ ਗੁੱਲੀ ਘੜ ਕਿਹਾ ਗਿਆ ਤੇ ਅਮਨ ਅਰੋੜੇ ਨੂੰ ਵੀ ਜਿਹੜਾ ਕਿ ਇਹਨੇ ਜਿਹੜਾ ਬਹੁਤ ਸ਼ਬਦ ਭੈੜੇ ਕਹੇ ਨੇ। ਹੁਣ ਜਿਹੜਾ ਕਿ ਇੱਥੋਂ ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਵੱਲੋਂ ਜਿਹੜੀਆਂ ਕਿ ਮੁਕੰਮਲ ਤਿਆਰੀਆਂ ਕਰ ਲਈਆਂ ਨੇ, ਕੁਲਤਾਰ ਸੰਧਵਾਂ ਨੂੰ ਜਿਹੜੇ ਹੁਕਮ ਸੁਣਾ ਦਿੱਤੇ ਨੇ ਤੇ ਨਾਲ ਹੀ ਜਿਹੜੇ ਪੰਜਾਬ ਦੇ ਬਣੇ ਨਵੇਂ ਪ੍ਰਧਾਨ ਅਮਨ ਅਰੋੜਾ ਨੂੰ ਵੀ ਜਿਹੜਾ ਕਿ ਇਹ ਤੇ ਵੱਡੀ ਕਾਰਵਾਈ ਕਰਨ ਦੇ ਜਿਹੜੇ ਆਦੇਸ਼ ਦਿੱਤੇ ਗਏ ਨੇ। ਸੂਤਰਾਂ ਤੋਂ ਵੱਡੀ ਜਾਣਕਾਰੀ ਮਿਲ ਰਹੀ ਆ, ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਆ ਰਹੀ ਆ ਕਿ ਬਲਕਾਰ ਸਿੱਧੂ ਦੇ ਖਿਲਾਫ ਜਿੱਥੇ ਤੱਕ ਕਿ ਪੱਤਰਕਾਰਾ ਭਾਈਚਾਰਾ, ਉਸ ਦੇ ਨਾਲ ਵੱਖ-ਵੱਖ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਨੇ ਕੱਲ੍ਹ ਨੂੰ ਬਠਿੰਡੇ ਦੇ ਵਿੱਚ ਵੱਡਾ ਘਿਰਾਓ ਕਰਨਾਗਾ। ਉਹ ਘਿਰਾਓ ਕਾਹਦੇ ਵਾਸਤੇ ਕਰਨਾਗਾ? ਕਿ ਬਲਕਾਰ ਸਿੱਧੂ ਉੱਤੇ ਜਿਹੜਾ ਤੁਰੰਤ ਪਰਚਾ ਦਰਜ ਕੀਤਾ ਜਾਵੇ।
ਜਿੰਨਾ ਵਰਕਰਾਂ ਨੂੰ, ਜਿੰਨਾ ਵਰਕਰਾਂ ਦੀਆਂ ਜਿਹੜੀਆਂ ਲੜਕੀਆਂ ਨੇ ਜਾਂ ਆਪਾਂ ਉਹਨਾਂ ਦੇ ਘਰ ਵਾਲਿਆਂ ਕਹਿ ਦੇ ਕਿ ਉਹ ਕਹਿੰਦਾ ਬਲਕਾਰ ਸਿੱਧੂ ਕਿ ਜਿਹੜੀਆਂ ਉਹ ਸਾਡੇ ਦਫ਼ਤਰ ਦੇ ਵਿੱਚ, ਮੇਰੇ ਦਫ਼ਤਰ ਦੇ ਵਿੱਚ ਲੋਕ ਆਪਣੀਆਂ ਘਰ ਵਾਲੀਆਂ ਨੂੰ ਛੱਡ ਜਾਂਦੇ ਆ। ਤੁਸੀਂ ਆਡੀਓ ਸੁਣੀ ਹੋਣੀ ਆ। ਤੇ ਇੱਥੋਂ ਤੱਕ ਕਿ ਜੋ ਟਿੱਕਾ ਕਲਖ ਦਾ ਜਿੱਥੇ ਤਾਂ ਬਦਨਾਮੀ ਆਪਦੀ ਕਰਵਾਈ ਆ ਬਲਕਾਰ ਸਿੱਧੂ ਨੇ, ਉੱਥੇ ਸਾਰੇ ਪੰਜਾਬ ਦੀ ਬਦਨਾਮੀ ਕਰਾਈ ਆ, ਉੱਥੇ ਸਾਰੀ ਆਮ ਆਦਮੀ ਪਾਰਟੀ ਦੀ ਜਿਹੜੀ ਬਦਨਾਮੀ ਕਰਾਈ ਆ। ਜੇਕਰ ਆਮ ਆਦਮੀ ਪਾਰਟੀ ਇਹੋ ਜਿਹੇ ਗੁੰਡਿਆਂ ਨੂੰ ਨਹੀਂ ਕੱਢਦੀ, ਜਿਹੜਾ ਕਿ ਇੱਕ ਕਲਾਕਾਰ ਦਾ ਜਿਹੜਾ ਕਿੱਤਾ ਸੀ ਉਹ ਚਲਾਉਂਦੇ ਚਲਾਉਂਦਿਆਂ ਨੂੰ ਜਦੋਂ ਐਮ ਐਲ ਏ ਜਿਹੜਾ ਐਮ ਪੀ ਬਣ ਜਾਂਦੇ ਨੇ, ਫਿਰ ਇਹਨਾਂ ਦਾ ਦਿਮਾਗ ਖਰਾਬ ਹੋ ਜਾਂਦਾ ਗਾ। ਫਿਰ ਇਹ ਐ ਨਹੀਂ ਵੇਖਦੇ ਕਿ ਸਾਡੇ ਕੋਲੇ ਕੁਰਸੀ ਆਈ ਆ, ਇਹ ਪਰਮਾਤਮਾ ਨੇ ਦਿੱਤੀ ਹੋਈ ਕੁਰਸੀ ਆ। ਜਿਨ੍ਹਾਂ ਵਰਕਰਾਂ ਦਾ ਮਜ਼ਾਕ ਉਡਾਇਆ, ਜਿਨ੍ਹਾਂ ਧੀਆਂ ਭੈਣਾਂ ਦਾ ਮਜ਼ਾਕ ਉਡਾਇਆ, ਉਹਨਾਂ ਨੇ ਹੀ ਕੁਰਸੀ ਤੇ ਬਿਠਾਇਆ। ਇਹ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਬਹੁਤ ਹੀ ਕਾਲੀਆਂ ਭੇਡਾਂ ਰਲ ਚੁੱਕੀਆਂ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬੜਾ ਗੰਦ ਪਾਇਆ ਹੋਇਆਗਾ। ਬਲਕਾਰ ਸਿੱਧੂ ਤੋਂ ਇਲਾਵਾ ਕੁਝ ਹੋਰ ਵੀ ਨੇ, ਬਹੁਤ ਸਾਰੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੀ ਜਿਹੜਾ ਖੁਲਾਸੇ ਹੋਣਗੇ। ਜਿਹੜਾ ਕਿ ਤੁਹਾਨੂੰ ਹੁਣ ਦੱਸ ਦਈਏ ਕਿ ਭਗਵੰਤ ਮਾਨ ਤੇ ਕੇਜਰੀਵਾਲ ਬਲਕਾਰ ਸਿੱਧੂ ਦੇ ਖਿਲਾਫ ਨੇ ਜਿਹੜੇ ਉਹ ਹੋ ਚੁੱਕੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਬਲਕਾਰ ਸਿੱਧੂ ਤੇ ਪਰਚਾ ਦਰਜ ਵੀ ਹੋਊਗਾ ਤੇ ਇਹਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਵਿਧਾਇਕ ਦੀ ਕੁਰਸੀ ਆ, ਉਹ ਵੀ ਇਹਦੇ ਹੱਥੋਂ ਜਾਊਗੀ। ਇੱਕ ਗੀਤ ਸੁਣਿਆ ਕਰ ਰਿਹਾ, ਛੋਟੇ ਹੁੰਦੇ ਸੁਣਿਆ ਕਰਦੇ ਸੀ, ਖੈਰ ਹੁਣ ਤਾਂ ਨਹੀਂ ਸੁਣਿਆ ਮੈਂ ਕਿਤੇ। ਕੋਈ ਇਹੋ ਜਿਹਾ ਗੀਤ ਸੀ ਕਿ ਪੁੱਠਾ ਪੰਗਾ ਲੈ ਲਿਆ ਜੱਟੀਏ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਇਹ ਕਿਸੇ ਕਲਾਕਾਰ ਦਾ ਗੀਤ ਆ, ਮੈਨੂੰ ਕਲਾਕਾਰ ਤਾਂ ਚਲੋ ਨਹੀਂ ਯਾਦ ਤੇ ਪਰ ਇਹ ਇੱਕ ਉਹ ਗੱਲ ਹੋ ਗਈ ਜਿਹੜਾ ਕਿ ਬਲਕਾਰ ਸਿੱਧੂ ਨੇ ਇੱਕ ਤਾਂ ਆਪ ਚੋਰ, ਉੱਧਰੋਂ ਦੂਸਰੇ ਨੂੰ ਚੋਰੀ ਕਹਿਣਾ, ਚੋਰ ਕਹਿਣਾ। ਜਿੱਥੇ ਗਲਤੀ ਮੰਨਣੀ ਸੀ, ਜਿੱਥੇ ਲੋਕਾਂ ਕੋਲੋਂ ਮਾਫੀ ਮੰਗਣੀ ਸੀ, ਪਰ ਉਹ ਨਹੀਂ ਮੰਗੀ ਗਈ। ਕਿ ਕੀਤਾ ਕੀ ਆ, ਜਿਸ ਨਾਲ ਆਡੀਓ ਵਾਇਰਲ ਹੋਈ ਆ, ਜਿਹਨੇ ਆਡੀਓ ਵਾਇਰਲ ਕੀਤੀ ਆ, ਜਿਹਦੇ ਵਿੱਚ ਇਹ ਗੰਦ ਸਾਰਾ ਬੋਲਿਆ ਗਿਆ, ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ। ਦੂਸਰੇ ਪਾਸੇ ਮਨਿੰਦਰ ਸਿੱਧੂ ਲੋਕ ਆਵਾਜ਼ ਟੀਵੀ ਵਾਲਾ, ਉਹ ਤੇ ਪਰਚਾ ਦਰਜ ਕਰ ਦਿੱਤਾ। ਕੋਈ ਜਿਹੜਾ ਕਿ ਬਣਦਾ ਪਰਚਾ ਜਿਹੜਾ ਬਲਕਾਰ ਸਿੱਧੂ ਤੇ ਸੀ। ਅੱਜ ਪਹਿਲਾਂ ਗੱਲਾਂ ਕਰਦੇ ਆ, ਫਿਰ ਬਾਅਦ ਚ ਮੁੱਕਰ ਜਾਂਦੇ ਆ। ਪਹਿਲਾਂ ਗੱਲਾਂ ਕਰਦੇ ਆ, ਤੁਹਾਨੂੰ ਮੈਂ ਵੀਡੀਓ ਸੁਣਾ ਕੇ ਹਟਿਆ, ਹੁਣ ਇਹਦੇ ਵਿੱਚ ਤਾਂ ਨਹੀਂ ਭਰ ਸਕਦਾ, ਹੁਣ ਇਹਦੇ ਵਿੱਚ ਤਾਂ ਨਹੀਂ ਕਹਿ ਸਕਦਾ ਕਿ ਮੇਰੀ ਫੇਕ ਵੀਡੀਓ ਆ।
ਆਡੀਓ ਨੂੰ ਤਾਂ ਫੇਕ ਕਹਿ ਸਕਦਾਗਾ। ਆ ਕਹਿ ਰਿਹਾ ਕਿ ਦਿੱਲੀ ਤੇ ਬਿਹਾਰ ਵਾਲੇ ਕਬਜ਼ਾ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ, ਲੋਕੋ ਇਹਨਾਂ ਨੂੰ ਮੂੰਹ ਨਾ ਲਾਇਓ। ਆਪਣੇ ਜਿਹੜਾ ਮੂੰਹੋਂ ਕਹਿ ਰਿਹਾਗਾ, ਬਾਅਦ ਚ ਪਾਰਟੀ 'ਚ ਕਿਤੇ ਵੜ ਜਾਂਦਾ, ਕਿਤੇ ਅਸਤੀਫੇ ਦੇ ਦਿੰਦਾ, ਕਿਤੇ ਵੜ ਜਾਂਦਾ। ਇਹਦਾ ਹਾਲ ਰਿਹਾਗਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੁਹਾਨੂੰ ਅਗਲੀ ਆਡੀਓ ਅਗਲੀ ਵੀਡੀਓ ਵਿੱਚ ਸੁਣਾਉਂਗਾ ਪੂਰੀ, ਤੇ ਫਿਰ ਵੱਡੇ ਖੁਲਾਸੇ ਨੇ ਜਿਹੜੇ ਉਹਦੇ ਵਿੱਚ ਹੋ ਰਹੇ ਨੇ। ਪਰ ਇਸ ਵੀਡੀਓ ਨੂੰ ਤੁਸੀਂ ਇੰਨਾ ਕੁ ਸ਼ੇਅਰ ਕਰ ਦੇਣਾ ਦੱਬ ਕੇ ਕਿ ਬਲਕਾਰ ਸਿੱਧੂ ਦੀ ਜਿਹੜੀ ਜਿੰਨਾ ਤੱਕ ਕੁਰਸੀ ਨਹੀਂ ਜਾਂਦੀ, ਓਨਾ ਤੱਕ ਤੁਸੀਂ ਸ਼ੇਅਰ ਕਰਨੋਂ ਨਹੀਂ ਹਟਣਾ ਅਤੇ ਇੱਥੇ ਪਰਚਾ ਦਰਜ ਨਹੀਂ ਹੁੰਦਾ, ਓਨਾ ਤੱਕ ਸ਼ੇਅਰ ਕਰਨੋਂ ਨਹੀਂ ਹਟਣਾ। ਕਿ ਭਗਵੰਤ ਮਾਨ ਨੂੰ ਜੇਕਰ ਗੰਦ ਚੁੱਕਣਾ ਭਗਵੰਤ ਮਾਨ ਨੇ, ਤਾਂ ਪਹਿਲਾਂ ਆਪਣੀ ਘਰ ਤੋਂ ਹੀ ਜਿਹੜਾ ਸ਼ੁਰੂ ਕਰਨਾ ਪੈਣਾ, ਆਪਣੀ ਪਾਰਟੀ ਤੋਂ ਸ਼ੁਰੂ ਕਰਨਾ ਪੈਣਾਗਾ। ਜੇਕਰ ਇਹੋ ਜਿਹੇ ਕਰਪਟ ਬੰਦੇ, ਜੇਕਰ ਇਹੋ ਜਿਹੇ ਝੂਠੇ ਬੰਦੇ, ਜੇਕਰ ਇਹੋ ਜਿਹੇ ਗੰਦ ਬੰਦੇ ਇਸ ਤਰ੍ਹਾਂ ਬੋਲਣਗੇ, ਗੰਦ ਬੋਲਣਗੇ, ਗੰਦੀ ਭਾਸ਼ਾ ਬੋਲਣਗੇ, ਉਹਦੇ ਨਾਲ ਸਮਾਜ ਦੇ ਵਿੱਚ ਕੀ ਸੁਨੇਹਾ ਦਿੱਤਾ ਜਾ ਰਿਹਾ ਕਿ ਸਾਡੀਆਂ ਧੀਆਂ ਭੈਣਾਂ ਇਸ ਜੋਗੀਆਂ ਰਹਿ ਗਈਆਂ? ਤੂੰ ਐਮਐਲਏ ਬਣ ਗਿਆ ਤੇ ਤੁਹਾਡੇ ਦਫ਼ਤਰ ਦੇ ਵਿੱਚ ਆਉਂਦੀ ਆ ਤੇ ਤੂੰ ਕਹਿ ਰਿਹਾ ਕਿ ਲੋਕ ਮੇਰੇ ਦਫ਼ਤਰ ਦੇ ਵਿੱਚ ਆਪਣੀਆਂ ਘਰ ਵਾਲੀਆਂ ਛੱਡ ਜਾਂਦੇ ਆ। ਇਹ ਬਹੁਤ ਹੀ ਵੱਡਾ ਤੇ ਨਿੰਦਰਯੋਗ ਜਿਹੜਾ ਆਪਾਂ ਕਹਿ ਦਈਏ ਕਿ ਬਲਕਾਰ ਸਿੱਧੂ ਨੇ ਜਿਹੜੀ ਇਹ ਗੱਲ ਕਹੀ ਆ, ਬਹੁਤ ਹੀ ਘਟੀਆ। ਦੂਸਰੇ ਪਾਸੇ ਕੁਲਤਾਰ ਸੰਧਵਾਂ ਨੇ, ਬੇਸ਼ੱਕ ਕਿਸੇ ਦੇ ਵਿਚਾਰ ਰਲਦੇ ਆ ਨਾ ਰਲਦੇ ਆ, ਪਰ ਉਹ ਇੱਕ ਗੁਰਸਿੱਖ ਨੇ, ਉਹਨਾਂ ਦੀ ਜਾਤ ਪਰਖੀ ਗਈ ਆ, ਗੁੱਲੀ ਘਟ ਕਿਹਾ ਗਿਆ। ਅਮਨ ਅਰੋੜੇ ਉੱਤੇ ਜਿਹੜੇ ਵਾਰ ਕੀਤੇ ਗਏ ਨੇ, ਕਿਉਂਕਿ ਕੋਈ ਬੰਦਾ ਗਾ ਸਿੱਖ ਧਰਮ ਤਾਂ ਜਾਤ ਪਾਤ ਨੂੰ ਮੰਨਦਾ ਨਹੀਂ। ਚਲੋ ਜੇਕਰ ਕਿਸੇ ਨੇ ਜਾਤਾਂ ਪਾਤਾਂ ਬਣਾਈਆਂ ਨੇ, ਪਰ ਉਸ ਨੂੰ ਇਸ ਤਰ੍ਹਾਂ ਗੱਲਾਂ ਕਹਿਣੀਆਂ ਇਹ ਸ਼ੋਭਾ ਦਿੰਦੀਆਂ ਨੇ, ਉਹ ਵੀ ਇੱਕ ਐਮਐਲਏ ਵੱਲੋਂ, ਜਿਹੜਾ ਕਿ ਲੋਕਾਂ ਵੱਲੋਂ ਕੱਲੀ ਕੱਲੀ ਵੋਟ ਪਹਿਲਾਂ ਉਹਨਾਂ ਮੂਹਰੇ ਹੱਥ ਬੰਨ੍ਹਦੇ ਹੁੰਦੇ ਆ, ਬਾਅਦ ਦੇ ਵਿੱਚ ਤੇ ਆਪਣੇ ਹੀ ਖਿਲਾਫ ਜਿਹੜੇ ਹੋ ਕੇ ਖੜ੍ਹ ਜਾਂਦੇ ਆ। ਇਹ ਹੰਕਾਰ ਬਹੁਤ ਮਾੜਾ ਹੁੰਦਾ। ਇਹ ਹੰਕਾਰ ਬਲਕਾਰ ਸਿੱਧੂ ਨੂੰ ਲੈ ਕੇ ਡੁੱਬੇਗਾ। ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ। ਆਪਣੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਜਿਹੜੇ ਇਹੋ ਜਿਹੇ ਮੰਤਰੀ ਆ, ਐਮਐਲਏ ਆ, ਚਾਹੇ ਮਰਜ਼ੀ ਪਾਰਟੀ ਦੇ ਵਿੱਚ ਹੋਣ, ਉਹਨਾਂ ਨੂੰ ਬਾਹਰ ਕੱਢਣ ਦਾ ਜਿਹੜਾ ਹੱਕ ਆ, ਜੇਕਰ ਇਹ ਹੱਕ ਪਾਰਟੀ ਨੇ ਉਹਨੂੰ ਬਾਹਰ ਨਾ ਕੱਢਿਆ ਤਾਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਨੂੰ ਵੱਡਾ ਜਿਹੜਾ ਹੈਗਾ ਕਿ ਲੋਕਾਂ ਵੱਲੋਂ ਹਾਰ ਦਾ ਮੂੰਹ ਵੇਖਣਾ ਪਊਗਾ ਤੇ ਵੱਡੀ ਜਿਹੜੀ ਚੁਣੌਤੀ ਆ ਉਹਨੂੰ ਸਾਹਮਣਾ ਕਰਨਾ ਪਊਗਾ, ਕਿਉਂਕਿ ਇਹਦਾ ਹੱਲ ਇੱਕੋ ਇੱਕ ਆ। ਹੁਣ ਬੇਸ਼ੱਕ ਐਕਸ਼ਨ ਲੈ ਰਿਹਾ ਭਗਵੰਤ ਮਾਨ, ਚਲੋ ਵਧੀਆ ਹੈਗਾ, ਐਕਸ਼ਨ ਲੈਣਾ ਚਾਹੀਦਾ ਹੈਗਾ ਜਿਹੜਾ ਵੀ ਗੰਦ ਬੰਦ ਬਕਦਾ ਹੈਗਾ ਉਹਦੇ ਉੱਪਰ। ਦੂਸਰੇ ਪਾਸੇ ਕਈ ਹੋਰ ਅਹਿਮ ਗੱਲਾਂ ਨੇ, ਅਗਲੀ ਵੀਡੀਓ ਵਿੱਚ ਇਜਾਜ਼ਤ ਨਹੀਂ ਦਿੰਦਾ ਸਮਾਂ, ਅਗਲੀ ਵੀਡੀਓ ਤੱਕ ਤੁਸੀਂ ਬਣੇ ਰਹੋ। ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।